ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਜੀ ਤੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੇ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਮਹਾਂਪੁਰਖ। ਉੱਥੇ ਹੀ ਮੇਰੇ ਤੋਂ ਪਹਿਲਾਂ ਆਪ ਜੀ ਨਾਲ ਬਚਨ ਸਾਂਝੇ ਕਰ ਰਹੇ ਸੀ ਬਾਬਾ ਰਾਜ ਜੀ, ਬਾਬਾ ਵਸੰਤ ਸਿੰਘ ਜੀ ਤੇ ਬਾਬਾ ਛਿੰਦਾ ਸਿੰਘ ਜੀ ਭਿੱਖੀਵਿੰਡ ਵਾਲੇ ਮਹਾਂਪੁਰਖ। ਉੱਥੇ ਹੀ ਸਾਡੇ ਬਹੁਤ ਸਤਿਕਾਰਯੋਗ ਸਾਰੇ ਸੰਤ ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ, ਬਾਬਾ ਹੀਰਾ ਸਿੰਘ ਜੀ ਝੂਲਨੇ ਮਹਿਲ ਵਾਲੇ, ਬਾਬਾ ਇੰਦਰਬੀਰ ਸਿੰਘ ਜੀ ਤੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਜਿਹੜੇ ਇੱਥੇ ਹਾਜ਼ਰ ਨੇ, ਸੰਤ ਮਹਾਂਪੁਰਖ ਉਦਾਸੀ ਨਿਰਮਲੇ ਕਾਰ ਸੇਵਾ ਵਾਲੇ ਮਹਾਂਪੁਰਖ ਤੇ ਮੇਰੇ ਤੋਂ ਪਹਿਲਾਂ ਹਾਜ਼ਰੀ ਲਵਾ ਕੇ ਗਏ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਤੇ ਨਾਲ ਹੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸਾਰੇ ਹੀ ਸੰਤ ਮਹਾਂਪੁਰਖ ਤੇ ਉੱਥੇ ਹੀ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਸਾਰੇ ਮੁਖੀ ਸਿੰਘ, ਜਿੰਨੇ ਵੀ ਪੁਰਾਣੇ ਸਿੰਘ ਨੇ, ਜਿਨ੍ਹਾਂ ਦੇ ਵਿੱਚ ਸਤਿਕਾਰਯੋਗ ਬਾਬਾ ਸਾਹਿਬ ਜੀ, ਬਾਬਾ ਨਾਹਰ ਸਿੰਘ ਜੀ ਤੇ ਬਾਬਾ ਪ੍ਰੇਮ ਸਿੰਘ ਜੀ, ਬਾਬਾ ਚਰਨਜੀਤ ਸਿੰਘ ਜੀ, ਸਾਰੇ ਸਤਿਕਾਰਯੋਗ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਹ ਮਹਾਨ ਮਹਾਂਪੁਰਖ ਬ੍ਰਹਮ ਗਿਆਨੀ ਸਾ ਜੀਵੈ ਨਹੀਂ ਮਰਤਾ, ਸੋ ਉਹਨਾਂ ਦੇ ਬਿਧੀ ਚੰਦ ਸੀਨਾ ਗੁਰੂ ਕਾ ਸੀਨਾ, ਸੱਚਖੰਡ ਵਾਸੀ ਜਥੇਦਾਰ ਬਾਬਾ ਸੋਹਣ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ, ਜਿਨ੍ਹਾਂ ਦਾ ਅੱਜ ਆਪਾਂ ਪੰਜਾਹ ਸਾਲਾ ਪੰਜਾਹ ਸਾਲਾ ਜਿਹੜੇ ਬਰਸੀ ਸਮਾਗਮ ਬਹੁਤ ਹੀ ਚੜ੍ਹਦੀ ਕਲਾ ਤੇ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਆਪਾਂ ਮਨਾ ਰਹੇ ਹਾਂ। ਪਿੰਡ ਸੋਹਰ ਸਿੰਘ ਪੰਜਾਬ ਦੇ ਵਿੱਚ ਆਪਾਂ ਜਿੱਥੇ ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਹਾਜ਼ਰੀਆਂ ਲਵਾ ਰਹੀਆਂ ਨੇ ਤੇ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਅਸਥਾਨ ਤੇ ਹੈੱਡਕੁਆਟਰ ਹੈ ਜਿਹੜਾ ਦਲ ਪੰਥ ਬਾਬਾ ਬਿਧੀ ਚੰਦ ਜੀ ਦਾ, ਉਸ ਅਸਥਾਨ ਤੇ ਹਾਜ਼ਰੀਆਂ ਲਵਾ ਰਹੇ ਹਾਂ, ਜਿੱਥੇ ਭਾਈ ਜਸਵੰਤ ਸਿੰਘ ਜੀ ਜਿਹੜੇ ਕਥਾਵਾਚਕ ਨੇ ਪੰਥ ਦੇ, ਉਹਨਾਂ ਨੇ ਬਾਬਾ ਜੀ ਦੇ ਜੀਵਨ ਤੇ ਚਾਨਣਾ ਪਾਇਆ। ਉੱਥੇ ਹੀ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਭਾਈ ਸਵਰਨਜੀਤ ਸਿੰਘ ਜੀ ਵੀ ਬੈਠੇ ਨੇ ਤੇ ਭਾਈ ਜਸਵੀਰ ਸਿੰਘ ਜੀ ਰੋਡੇ ਸਿੰਘ ਸਾਹਿਬ ਜੀ ਨੇ ਬਾਬਾ ਜੀ ਹੋਰਾਂ ਦੇ ਜੀਵਨ ਤੇ ਬਹੁਤ ਹੀ ਵਿਸਤਾਰ ਪੂਰਵਕ ਚਾਨਣਾ ਪਾਇਆ। ਜਿੱਥੇ ਆਪਾਂ ਗੱਲ ਕਰਦੇ ਹਾਂ ਦਲਾਂ ਪੰਥਾਂ ਦੇ ਮਹਾਂਪੁਰਖਾਂ ਦੀ, ਗੁਰੂ ਦੀਆਂ ਜਿੱਥੇ ਲੜਦੀਆਂ ਨਿਹੰਗ ਸਿੰਘ ਫੌਜਾਂ, ਪੰਜ ਪਿਆਦੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਸੋ ਜਿੱਥੇ ਮਹਾਂਪੁਰਖ ਜਥੇਦਾਰ ਬਾਬਾ ਸੋਹਣ ਸਿੰਘ ਜੀ, ਜਿਨ੍ਹਾਂ ਦੇ ਅੱਜ ਮਹਾਨ ਇਸ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਵਾਸਤੇ ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਹਜੂਰ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ, ਜਿਨ੍ਹਾਂ ਦਾ ਆਪਾਂ ਪਿਛਲੇ ਦਿਨੀ ਪੱਚੀ ਸਾਲਾ ਸੇਵਾ ਦਿਹਾੜੇ ਮਨਾਏ ਤੇ ਉੱਥੋਂ ਵੀ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਬਾਬਾ ਕੁਲਵੰਤ ਸਿੰਘ ਜੀ ਹੋਰਾਂ ਵੱਲੋਂ ਭਾਈ ਕਸ਼ਮੀਰ ਸਿੰਘ ਜੀ ਪਹੁੰਚੇ ਨੇ। ਉੱਥੇ ਹੀ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਬਲਦੇਵ ਸਿੰਘ ਜੀ ਇੱਥੇ ਹਾਜ਼ਰੀ ਲਵਾ ਕੇ ਗਏ ਨੇ, ਸ਼ਾਇਦ ਇੱਥੇ ਬੈਠੇ ਹੋਣਗੇ। ਜਿੱਥੇ ਸਾਰਿਆਂ ਨੇ ਆਪਣੀ ਆਪਣੀ ਹਾਜ਼ਰੀ ਲਵਾਈ ਹੈ। ਤੇ ਨਾਲ ਹੀ ਆਪਾਂ ਗੱਲ ਕਰ ਰਹੇ ਹਾਂ ਅੱਜ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨਾਂ ਦੀ, ਜਿੱਥੇ ਮਹਾਂਪੁਰਖ ਹੋਰ ਵੀ ਸੰਤ ਮਹਾਂਪੁਰਖ ਬਹੁਤ ਹੋਏ ਨੇ ਕਰਨੀ ਵਾਲੇ, ਪਰ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿੱਥੇ ਸਤਿਕਾਰਯੋਗ ਬਾਬਾ ਸੋਹਣ ਸਿੰਘ ਜੀ, ਜਿਨ੍ਹਾਂ ਦਾ ਜਨਮ ਜਿਹੜਾ ਉਹ ਪਿੰਡ ਸੋਹਰ ਸਿੰਘ, ਇਸ ਸਥਾਨ ਤੇ ਆਪਾਂ ਦਰਸ਼ਨ ਕਰ ਰਹੇ ਹਾਂ। ਮੈਨੂੰ ਯਾਦ ਹੈ ਜਿੱਥੇ ਅੰਦਰ ਇਤਿਹਾਸਕ ਸਥਾਨ ਹੈ ਉੱਥੇ ਵੀ ਦਰਸ਼ਨ ਦਿਦਾਰੇ ਕੀਤੇ ਤੇ ਬਾਬਾ ਸੋਹਣ ਸਿੰਘ ਜੀ ਹੋਰਾਂ ਨੇ ਜਿੱਥੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਤੇ ਜਦੋਂ ਦਮਦਮੀ ਟਕਸਾਲ ਦੇ ਜਥੇਦਾਰ ਸੀ ਬਾਬਾ ਗੁਰਬਚਨ ਸਿੰਘ ਜੀ। ਉਹਨਾਂ ਤੋਂ ਬਾਅਦ ਜਿਹੜੇ ਸੰਤ ਕਰਤਾਰ ਸਿੰਘ ਜੀ, ਜਦੋਂ ਉਹਨਾਂ ਨੂੰ ਦਸਤਾਰਬੰਦੀ ਹੋਈ ਤੇ ਉਦੋਂ ਜਿਹੜੇ ਸੀ ਸੱਚਖੰਡ ਵਾਸੀ ਬਾਬਾ ਸੋਹਣ ਸਿੰਘ ਜੀ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਬਾਬਾ ਸੰਤਾ ਸਿੰਘ ਜੀ ਹੋਰਾਂ ਨੇ ਉਹਨਾਂ ਨੂੰ ਜਿਹੜੀ ਬਾਬਾ ਬਿਸ਼ਨ ਸਿੰਘ ਜੀ ਵੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਥੇਦਾਰ ਉਦੋਂ ਹਾਜ਼ਰ ਸੀ ਤੇ ਬੁੱਢਾ ਦਲ ਦੇ ਜਥੇਦਾਰ ਤੇ ਤਰਨੇ ਦਲਾਂ ਦੇ ਜਿਹੜੇ ਜਥੇਦਾਰ ਸੀ ਬਾਬਾ ਸੋਹਣ ਸਿੰਘ ਜੀ ਤੇ ਬਾਬਾ ਬਿਸ਼ਨ ਸਿੰਘ ਜੀ ਹੋਰਾਂ ਨੇ ਸੰਤ ਗਿਆਨੀ ਕਰਤਾਰ ਸਿੰਘ ਜੀ ਹੋਰਾਂ ਨੂੰ ਜਿਹੜੀ ਦਸਤਾਰਬੰਦੀ ਸਜਾਈ। ਤੇ ਬਹੁਤ ਜ਼ਿਆਦਾ ਸ਼ੁਰੂ ਤੋਂ ਲੈ ਕੇ ਆਪਸੀ ਜਿਹੜਾ ਪ੍ਰੇਮ ਪਿਆਰ ਜਥੇਬੰਦੀਆਂ ਦੇ ਵਿੱਚ ਹਮੇਸ਼ਾ ਚੱਲਿਆ ਆਉਂਦਾ ਹੈ। ਤੇ ਸੰਤ ਕਰਤਾਰ ਸਿੰਘ ਜੀ ਬਹੁਤ ਜ਼ਿਆਦਾ ਜਿੱਥੇ ਮਾਣ ਸਤਿਕਾਰ ਦਿੰਦੇ ਸੀ ਨਿਹੰਗ ਸਿੰਘ ਜਥੇਬੰਦੀਆਂ ਨੂੰ, ਉੱਥੇ ਹੀ ਬੁੱਢਾ ਦਲ ਦਾ ਵੀ ਬਹੁਤ ਜ਼ਿਆਦਾ ਮਾਣ ਸਤਿਕਾਰ ਸੀ। ਤੇ ਮਹਿਤੇ ਚੌਂਕ ਦਾ ਜਿਹੜਾ ਨੀਂਹ ਪੱਥਰ ਸੀ, ਉਹ ਵੀ ਜਥੇਦਾਰ ਬਾਬਾ ਸੰਤਾ ਸਿੰਘ ਜੀ ਜਥੇਦਾਰ ਬੁੱਢਾ ਦਲ ਦੇ ਉਹਨਾਂ ਦੇ ਤੇ ਬਾਬਾ ਸੋਹਣ ਸਿੰਘ ਜੀ ਮਹਾਂਪੁਰਖ ਇਹਨਾਂ ਦੇ ਬਾਬਾ ਬਿਸ਼ਨ ਸਿੰਘ ਜੀ ਹੋਰਾਂ ਦੇ ਰਾਹੀਂ ਉੱਥੇ ਜਿਹੜੇ ਸੀ ਦਮਦਮੀ ਟਕਸਾਲ ਦੇ ਜਿਹੜੇ ਹੈੱਡਕੁਆਟਰ ਹੈ ਮਹਿਤਾ ਚੌਂਕ, ਉਸ ਸਥਾਨ ਦਾ ਜਿਹੜਾ ਨੀਂਹ ਪੱਥਰ ਵੀ ਬਾਬਾ ਸੰਤਾ ਸਿੰਘ ਜੀ ਇਹਨਾਂ ਮਹਾਂਪੁਰਖਾਂ ਨੇ ਰੱਖਿਆ ਸੀ। ਤੇ ਮੈਂ ਬੇਨਤੀ ਕਰ ਰਿਹਾ, ਜਿੱਥੇ ਦਮਦਮੀ ਟਕਸਾਲ ਜਾਂ ਨਿਹੰਗ ਸਿੰਘ ਜਥੇਬੰਦੀਆਂ ਦੀ, ਉੱਥੇ ਹੀ ਆਪਾਂ ਹਮੇਸ਼ਾ ਹੀ ਜਿੱਥੇ ਸੱਚ ਤੇ ਪਹਿਰਾ ਦਿੱਤਾ, ਉੱਥੇ ਹੀ ਜਥੇਦਾਰ ਬਾਬਾ ਸੋਹਣ ਸਿੰਘ ਜੀ ਮਹਾਂਪੁਰਖ ਜਦੋਂ ਵੱਡੀਆਂ ਵੱਡੀਆਂ ਇਹਨਾਂ ਨੇ ਸੇਵਾਵਾਂ ਕੀਤੀਆਂ, ਜਿੱਥੇ ਅੱਜ ਉਹਨਾਂ ਦੀ ਜੀਵਨ ਤੇ ਜਿਹੜਾ ਚਾਨਣਾ ਪਾਉਂਦੀ ਹੋਈ ਜਿਹੜੀ ਆਪਾਂ ਪੁਸਤਕ ਰਿਲੀਜ਼ ਕੀਤੀ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਹੋਰਾਂ ਨੇ, ਤੇ ਉਹਦੇ ਜੀਵਨ ਝਾਤ ਜਿਹੜੀ ਆਪਾਂ ਜ਼ਰੂਰ ਉਹਦੇ ਤੋਂ ਸੇਧ ਲੈਣੀ ਹੈ। ਤੇ ਜਥੇਦਾਰ ਬਾਬਾ ਸੋਹਣ ਸਿੰਘ ਜੀ ਜਿਨ੍ਹਾਂ ਨੇ ਜਿਹੜੀ ਸੀ ਧਾਰਮਿਕ ਵਿੱਦਿਆ ਉਹ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਸ੍ਰੀ ਹਜੂਰ ਸਾਹਿਬ ਬ੍ਰਹਮ ਗਿਆਨੀ ਬਾਬਾ ਮਿੱਤ ਸਿੰਘ ਜੀ, ਬਾਬਾ ਧਰਮ ਸਿੰਘ ਜੀ ਹੋਰਾਂ ਤੋਂ ਹਾਸਲ ਕੀਤੀ ਤੇ ਬਾਬਾ ਦਇਆ ਸਿੰਘ ਜੀ ਹੋਰਾਂ ਨੇ ਵੀ ਉੱਥੋਂ ਹੀ ਜਿਹੜੀ ਵਿੱਦਿਆ ਹਾਸਲ ਕੀਤੀ। ਤੇ ਬਾਬਾ ਸੋਹਣ ਸਿੰਘ ਜੀ ਜਦੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਜਿਹੜਾ ਲਾਹੌਰ ਅੰਗਰੇਜ਼ਾਂ ਦੇ ਨਾਲ, ਕਿਉਂਕਿ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਪਹਿਲਾਂ ਮੁਗਲਾਂ ਦੇ ਨਾਲ ਜੂਝਦੀਆਂ ਰਹੀਆਂ, ਫਿਰ ਅੰਗਰੇਜ਼ਾਂ ਦੇ ਨਾਲ ਜੂਝਦੇ ਰਹੇ।
ਜਦੋਂ ਅੰਗਰੇਜ਼ਾਂ ਦੇ ਨਾਲ ਜਿਹੜੇ ਜੂਝਦੇ ਹੋਏ ਤੇ ਲਾਹੌਰ ਦੀ ਜਿਹੜੀ ਜੇਲ੍ਹ ਦੇ ਵਿੱਚ ਬੁੱਢਾ ਦਲ ਨੂੰ ਜਿਹੜਾ ਕੈਦ ਕਰ ਦਿੱਤਾ ਗਿਆ ਸੀ, ਉਦੋਂ ਸੱਚਖੰਡ ਵਾਸੀ ਬਾਬਾ ਸੋਹਣ ਸਿੰਘ ਜੀ ਇਹਨਾਂ ਨੇ ਜਿਹੜੇ ਬੁੱਢਾ ਦਲ ਦੇ ਘੋੜਿਆਂ ਦੀ, ਸਿੰਘਾਂ ਦੀ ਤੇ ਬਹੁਤ ਜ਼ਿਆਦੀ ਜਿਹੜੀ ਸੇਵਾਵਾਂ ਕੀਤੀਆਂ। ਤੇ ਜਦੋਂ ਬਾਬਾ ਸੋਹਣ ਸਿੰਘ ਜੀ ਹੋਰਾਂ ਦੇ ਧਰਮ ਪਤਨੀ ਜਿਹੜੇ ਸੀ ਮਾਤਾ ਜੀ ਸਤਿਕਾਰਯੋਗ, ਉਹ ਚੜ੍ਹਾਈ ਵੀ ਕਰ ਗਏ, ਪਰ ਬਾਬਾ ਜਿਹੜੇ ਸੀ ਸੋਹਣ ਸਿੰਘ ਜੀ ਨੇ ਸੁਨੇਹਾ ਭੇਜਿਆ ਸੀ, ਜਦੋਂ ਤੱਕ ਜਿਹੜਾ ਬੁੱਢਾ ਦਲ ਹੈ ਉਹ ਰਿਹਾ ਹੋ ਕੇ ਸਿੰਘ ਸਾਹਿਬ ਸੱਚਖੰਡ ਵਾਸੀ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜਦੋਂ ਤੱਕ ਰਿਹਾ ਹੋ ਕੇ ਜਿਹੜੇ ਆ ਬਾਹਰ ਨਹੀਂ ਆਉਂਦੇ, ਉਦੋਂ ਤੱਕ ਜਿਹੜਾ ਮੈਂ ਇੱਥੇ ਜਿਹੜੀ ਸੇਵਾ ਨਿਭਾਉਣੀ ਹੈ। ਤੇ ਜਦੋਂ ਬੁੱਢਾ ਦਲ ਜਿਹੜਾ ਰਿਹਾ ਹੋ ਕੇ ਜਿਹੜਾ ਬਾਹਰ ਆਇਆ ਸੀ, ਉਦੋਂ ਜਿਹੜਾ ਬਾਬਾ ਸੋਹਣ ਸਿੰਘ ਜੀ ਹੋਰੀ ਆਪਦੇ ਨਗਰ ਇੱਥੇ ਪਹੁੰਚੇ ਸੀ। ਤੇ ਉਦੋਂ ਬੁੱਢਾ ਦਲ ਦੇ ਜਥੇਦਾਰ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਹੋਰਾਂ ਨੇ ਬਚਨ ਕੀਤੇ ਸੀ ਕਿ ਬਾਬਾ ਸੋਹਣ ਸਿੰਘ ਜੀ, ਜਿੱਥੇ ਤੁਸੀਂ ਮਹਾਨ ਇਸ ਜਥੇਬੰਦੀ ਦੇ ਜਥੇਦਾਰ ਹੋ, ਹੋਰ ਵੀ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਤੁਹਾਡੇ ਘੋੜੇ ਹਿਣਕਣਗੇ, ਹੋਰ ਚੜ੍ਹਦੀ ਕਲਾ ਹੋਊਗੀ ਦਲ ਪੰਥ ਦੀ। ਉਹ ਜਥੇਦਾਰ ਬਾਬਾ ਸੋਹਣ ਸਿੰਘ ਜੀ ਮਹਾਂਪੁਰਖਾਂ ਦੀ ਅੱਜ ਆਪਾਂ ਯਾਦ ਨੂੰ ਤਾਜ਼ਾ ਕਰ ਰਹੇ ਹਾਂ। ਮੈਨੂੰ ਯਾਦ ਹੈ ਜਦੋਂ ਉੱਨੀ ਸੌ ਸਤੱਤਰ ਦੇ ਵਿੱਚ ਨਿਰੰਕਾਰੀ ਕਾਂਡ ਵਾਪਰਿਆ, ਉਦੋਂ ਜਿਹੜੇ ਸੀ ਜਥੇਦਾਰ ਬਾਬਾ ਸੰਤਾ ਸਿੰਘ ਜੀ, ਬਾਬਾ ਦਇਆ ਸਿੰਘ ਜੀ ਮਹਾਂਪੁਰਖ ਤੇ ਬਾਬਾ ਰਾਜ ਜੀ ਬੈਠੇ ਨੇ, ਇਹਨਾਂ ਦੇ ਸੱਚਖੰਡ ਵਾਸੀ ਸਤਿਕਾਰਯੋਗ ਪਿਤਾ ਜੀ ਬਾਬਾ ਬੀਰ ਬਿਕਰਮਜੀਤ ਸਿੰਘ ਜੀ, ਮੈਂ ਵੀ ਨਿੱਕਾ ਜਿਹਾ ਸੀ, ਬਾਬਾ ਅਵਤਾਰ ਸਿੰਘ ਜੀ, ਤੇ ਉੱਥੇ ਨਿਰੰਕਾਰੀ ਜਿਹੜਾ ਕਾਂਡ ਤੇਰਾਂ ਸਿੰਘ ਜਿਹੜੇ ਸ਼ਹੀਦ ਹੋ ਚੁੱਕੇ ਸੀ, ਉਹਨਾਂ ਦਾ ਸੰਸਕਾਰ ਕਰਨ ਵਾਸਤੇ ਜਦੋਂ ਲੈ ਕੇ ਜਾ ਰਹੇ ਸੀ ਤੇ ਜਦੋਂ ਇਹਨਾਂ ਦੇ ਛਾਉਣੀ ਦੇ ਨੇੜੇ ਪਹੁੰਚੇ, ਉੱਥੇ ਫੇਰ ਗੋਲੀ ਚੱਲ ਗਈ ਸੀ। ਫਿਰ ਬੜੇ ਜੱਦੋ-ਜਹਿਦ ਦੇ ਨਾਲ ਉਹਨਾਂ ਦਾ ਜਿਹੜਾ ਸੰਸਕਾਰ ਕੀਤਾ ਗਿਆ ਸੀ, ਜਿੱਥੇ ਹੁਣ ਨਿਹੰਗ ਸਿੰਘ ਜਥੇਬੰਦੀਆਂ ਮਹੱਲਾ ਖੇਡਦੀਆਂ ਨੇ। ਉੱਨੀ ਸੌ ਅਠੱਤਰ ਦੇ ਵਿੱਚ ਦਮਦਮੀ ਟਕਸਾਲ ਤੇ ਉਸ ਵੇਲੇ ਦੇ ਸੰਤ ਕਰਤਾਰ ਸਿੰਘ ਜੀ ਦਮਦਮੀ ਟਕਸਾਲ ਦੇ ਤੇ ਬੁੱਢਾ ਦਲ ਦੇ ਜਿਹੜੇ ਜਥੇਦਾਰ ਸੀ ਬਾਬਾ ਸੰਤਾ ਸਿੰਘ ਜੀ, ਇਹਨਾਂ ਨੇ ਜਿਹੜਾ ਰਲ ਕੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਇਲੈਕਸ਼ਨ ਵੀ ਲੜੀ। ਤੇ ਇਹ ਸਾਂਝਾਂ ਨੇ ਦਲਾਂ ਪੰਥਾਂ ਦੀਆਂ, ਦਮਦਮੀ ਟਕਸਾਲ ਦੀਆਂ, ਹਮੇਸ਼ਾ ਇਕੱਠੇ ਰਹੇ। ਤੇ ਜਦੋਂ ਸੱਚਖੰਡ ਵਾਸੀ ਬਾਬਾ ਸੋਹਣ ਸਿੰਘ ਜੀ ਜਦੋਂ ਵੀ ਕਿਤੇ ਦਲ ਪੰਥ ਜੇ ਪਟਨਾ ਸਾਹਿਬ ਉਦੋਂ ਸ਼ਤਾਬਦੀ, ਜਿਵੇਂ ਹੁਣ ਆਪਾਂ ਸਾਢੇ ਤਿੰਨ ਸਾਢੇ ਤਿੰਨ ਸੌ ਸਾਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਪਾਂ ਸ਼ਤਾਬਦੀਆਂ ਮਨਾਈਆਂ, ਬਹੁਤ ਵੱਡੇ ਪੱਧਰ ਤੇ ਪ੍ਰੋਗਰਾਮ ਸੀ।
ਉਦੋਂ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਹੋਰੀ, ਅਸੀਂ ਜਦੋਂ ਗੁਰਦੁਆਰਾ ਗੁਰੂ ਕਾ ਬਾਗ ਜਿੱਥੇ ਸਾਰੇ ਦਲਾਂ ਪੰਥਾਂ ਦੇ ਪੜਾਅ ਲੱਗੇ ਹੋਏ ਸੀ, ਉਦੋਂ ਯਾਦ ਕੀਤਾ ਕਿ ਉਸ ਵੇਲੇ ਦੇ ਜਥੇਦਾਰ ਸੀ ਬਾਬਾ ਚੇਤ ਸਿੰਘ ਜੀ ਬੁੱਢਾ ਦਲ ਦੇ ਤੇ ਬਾਬਾ ਸੋਹਣ ਸਿੰਘ ਜਿਹੜੇ ਸੀ ਉਹ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਜਥੇਦਾਰ ਸੀ। ਦੋਵਾਂ ਦਾ ਆਪਸੀ ਮਾਣ ਸਤਿਕਾਰ ਇੰਨਾ ਜ਼ਿਆਦਾ ਸੀ, ਹਮੇਸ਼ਾ ਇੱਕ ਦੂਜੇ ਨੂੰ, ਕਿਉਂਕਿ ਨਿਹੰਗ ਸਿੰਘ ਸਾਰੇ ਬ੍ਰਹਮ ਗਿਆਨੀ ਹੋਏ ਨੇ। ਸੋ ਬਾਬਾ ਧਰਮ ਸਿੰਘ ਜੀ, ਬਾਬਾ ਮਿੱਤ ਸਿੰਘ ਜੀ ਤੇ ਸਤਿਕਾਰਯੋਗ ਸਾਡੇ ਸੱਚਖੰਡ ਵਾਸੀ ਬ੍ਰਹਮ ਗਿਆਨੀ ਬਾਬਾ ਦਇਆ ਸਿੰਘ ਜੀ, ਜਿਨ੍ਹਾਂ ਦੇ ਮੈਨੂੰ ਯਾਦ ਹੈ ਜਦੋਂ ਬਾਬਾ ਸੋਹਣ ਸਿੰਘ ਜੀ ਹੋਰਾਂ ਦੇ ਅੰਗੀਠੇ ਦਾ ਜਦੋਂ ਨੀਂਹ ਪੱਥਰ ਰੱਖਿਆ ਤੇ ਉਦੋਂ ਵੀ ਮੈਂ ਉੱਨੀ ਸੌ ਤਕਰੀਬਨ ਮੇਰੇ ਖਿਆਲ ਬਿਆਸੀ ਦੀ ਗੱਲ ਹੈ, ਤੇ ਉਦੋਂ ਇਸ ਸਥਾਨ ਦੇ ਜਿਹੜੇ ਨੀਂਹ ਪੱਥਰ ਰੱਖੇ ਗਏ, ਉਦੋਂ ਬਾਬਾ ਜੀ ਬਾਬਾ ਦਇਆ ਸਿੰਘ ਜੀ, ਬਾਬਾ ਸੰਤਾ ਸਿੰਘ ਜੀ, ਬਾਬਾ ਵੀਰ ਬਿਕਰਮਜੀਤ ਸਿੰਘ ਜੀ ਸਾਰੇ ਉਦੋਂ ਹਾਜ਼ਰ ਸੀ। ਫਿਰ ਜਦੋਂ ਜਦੋਂ ਵੀ ਕੋਈ ਦਲਾਂ ਪੰਥਾਂ ਦੇ ਵੱਡੇ ਪ੍ਰੋਗਰਾਮ, ਵੱਡੀਆਂ ਸ਼ਤਾਬਦੀਆਂ, ਤੇ ਆਪਾਂ ਉੱਥੇ ਹੀ ਬਾਬਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਹੋਰੀ ਦਲਾਂ ਪੰਥਾਂ ਸਮੇਤ ਜਿਹੜੇ ਪਹੁੰਚ ਕੇ ਉਹਨਾਂ ਦੇ ਉੱਥੇ ਸ਼ਤਾਬਦੀਆਂ ਦੇ ਜਿੱਥੇ ਲੰਗਰ ਗੁਰੂ ਦੇ ਅਟੁੱਟ ਵਰਤਾਏ ਜਾਂਦੇ ਨੇ, ਉੱਥੇ ਹੀ ਦੇਸ਼ ਵਿਦੇਸ਼ਾਂ ਦੇ ਵਿੱਚ ਜੇ ਆਪਾਂ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਕਰਦੇ ਹਾਂ, ਬਾਬਾ ਅਵਤਾਰ ਸਿੰਘ ਜੀ ਹੋਰਾਂ ਨੇ ਭਾਵੇਂ ਸਭ ਤੋਂ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਜਿਹੜੀ ਛਾਉਣੀ ਕਾਇਮ ਕੀਤੀ, ਫਿਰ ਜਿਹੜੀ ਯੂ ਐਸ ਏ ਦੇ ਵਿੱਚ ਤੇ ਇੰਗਲੈਂਡ ਦੇ ਵਿੱਚ ਛਾਉਣੀਆਂ ਕਾਇਮ ਕੀਤੀਆਂ। ਸੋ ਬਹੁਤ ਵੱਡੀਆਂ ਬਾਬਾ ਜੀ ਹੋਰੀ ਸੇਵਾਵਾਂ ਨਿਭਾ ਰਹੇ ਨੇ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਮਹਾਨ ਇਹ ਜਥੇਬੰਦੀ ਹੈ, ਇਹਨੂੰ ਹੋਰ ਵੀ ਗੁਰੂ ਸਾਹਿਬ ਏਕਤਾ ਦੇ ਨਾਲ ਆਪਸੀ ਪ੍ਰੇਮ ਪਿਆਰ ਪਰਿਵਾਰ ਦੇ ਵਿੱਚ ਤੇ ਦਲ ਪੰਥ ਦੇ ਵਿੱਚ ਜਿਹੜਾ ਬਖਸ਼ਿਸ਼ ਕਰਨ। ਸੋ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੀ ਮਾਨ ਸਤਿਕਾਰ ਦੀ ਗੱਲ ਹੈ, ਉੱਥੇ ਹੀ ਸਾਡੇ ਜਥੇਦਾਰ ਬਾਬਾ ਜੋਗਾ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ, ਬਾਬਾ ਅਵਤਾਰ ਸਿੰਘ ਜੀ, ਜਦੋਂ ਵੀ ਕੋਈ ਗੁਰਮਤੇ ਹੁੰਦੇ ਨੇ, ਵੱਡੇ ਪੰਥਕ ਫੈਸਲੇ ਲੈਣੇ ਹੁੰਦੇ ਨੇ, ਉਦੋਂ ਸਾਰੇ ਦਲਾਂ ਪੰਥਾਂ ਦੇ ਸਮੇਤ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਇਕਜੁੱਟ ਹੋ ਕੇ ਫੈਸਲੇ ਲੈਂਦੀਆਂ ਨੇ। ਕੋਈ ਵੀ ਇਹੋ ਜਿਹਾ ਕਾਰਜ ਨਹੀਂ ਹੁੰਦਾ ਜਿਹੜਾ ਨਿਹੰਗ ਸਿੰਘ ਫੌਜਾਂ ਦੇ ਅੱਗੇ ਜੇ ਕੋਈ ਅੜ ਜਾਵੇ, ਪਰ ਨਿਹੰਗ ਸਿੰਘ ਫੌਜਾਂ ਹਮੇਸ਼ਾ ਗੁਰੂ ਸਾਹਿਬ ਤੋਂ ਲੈ ਕੇ ਗੁਰੂ ਦੀਆਂ ਇਹ ਲਾਡਲੀਆਂ ਨਿਹੰਗ ਸਿੰਘ ਫੌਜਾਂ, ਬਾਣੀ ਬਾਣਾ ਪੰਥ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਜੇ ਅਕਾਲ ਤਖਤ ਸਾਹਿਬ ਦੀ ਜਿੱਥੇ ਮਾਨ ਮਰਿਆਦਾ ਦੀ ਗੱਲਬਾਤ ਹੁੰਦੀ ਹੈ, ਉੱਥੇ ਵੀ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਹਮੇਸ਼ਾ ਤਤਪਰ ਰਹਿੰਦੀਆਂ ਨੇ। ਜੇ ਕੋਈ ਵੀ ਜਦੋਂ ਵੀ ਕੋਈ ਆਨ ਬਾਨ ਸ਼ਾਨ ਦੀ ਗੱਲ ਹੋਈ ਹੈ, ਨਿਹੰਗ ਸਿੰਘ ਜਥੇਬੰਦੀਆਂ ਪਹਿਲਾਂ ਵੀ ਅੱਗੇ ਵੀ ਜਿਹੜਾ ਤਗੜੇ ਹੋ ਕੇ ਫੈਸਲੇ ਲੈਣਗੇ। ਸੋ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ ਸੀ, ਹੁਣ ਵਾਪਸ ਵੀ ਆ ਗਏ ਨੇ, ਇਹਨਾਂ ਨੂੰ ਜ਼ਰੂਰ ਚਾਹੀਦਾ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜੇ ਪੂਰੇ ਜੁਰਤ ਦੇ ਨਾਲ ਫੈਸਲੇ ਲਏ ਤੇ ਉਹ ਫੈਸਲੇ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਉਹ ਬਚਨਾਂ ਨੂੰ ਲਾਗੂ ਕਰਨਾ ਚਾਹੀਦਾ। ਜੇ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਬਚਨ ਹੁਣ ਤੱਕ ਕਿਸੇ ਵੀ ਕੋਈ ਪ੍ਰਧਾਨ ਕੋਈ ਵੀ ਕਦੇ ਕਿਸੇ ਨੇ ਉਹ ਬਚਨਾਂ ਤੋਂ ਮੂੰਹ ਨਹੀਂ ਮੋੜਿਆ, ਸੋ ਹੁਣ ਵੀ ਇਹ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜੋ ਵੀ ਅਕਾਲੀ ਦਲ ਦੇ ਪ੍ਰਧਾਨ ਨੇ, ਜੋ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਲਾ ਰਹੇ ਨੇ, ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਬਚਨ ਦੇ ਉੱਪਰ ਪਹਿਰਾ ਦੇਣ ਤੇ ਉਹ ਡਟ ਕੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਕਦੇ ਵੀ ਮਰਿਆਦਾ ਤੋਂ ਨਾ ਕਦੇ ਕਿਸੇ ਜਿਹੜੀ ਮਰਿਆਦਾ ਤੋਂ ਪਿੱਛੇ ਹਟੀਆਂ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜੋ ਬਾਣਾ ਬਾਣੀ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਾਵੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸੋ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਬਾਣੀ ਤੇ ਬਾਣੇ ਉਹਨੂੰ ਇਨ ਬਿਨ ਇਹਨਾਂ ਨੇ ਪਹਿਰਾ ਦਿੱਤਾ, ਮਰਿਆਦਾ ਦੇ ਵਿੱਚ ਮਰਿਆਦਾ ਦੇ ਵਿੱਚ ਕਦੇ ਵੀ ਤਬਦੀਲੀ ਨਹੀਂ ਆਉਣ ਦਿੱਤੀ। ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਕਾਇਮ ਕੀਤਾ, ਉਹ ਬੁੱਢਾ ਦਲ ਤੇ ਬੁੱਢਾ ਦਲ ਦੇ ਜਥੇਦਾਰਾਂ ਨੇ ਜੋ ਵੀ ਹੁਣ ਤੱਕ ਫੈਸਲੇ ਲਏ, ਜੇ ਮਹਾਰਾਜ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਨੇ ਜੋ ਫੈਸਲੇ ਲਏ, ਖਾਲਸਾ ਪੰਥ ਹੁਣ ਵੀ ਉਹਨਾਂ ਤੇ ਮਾਣ ਕਰਦਾ। ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਉਹ ਦਲ ਪੰਥ ਜਿਹੜੇ ਚੱਲੇ ਆ ਰਹੇ ਨੇ, ਸੋ ਮਹਾਨ ਕਿਰਪਾ ਇਹਨਾਂ ਨਿਹੰਗ ਸਿੰਘ ਜਥੇਬੰਦੀਆਂ ਤੇ। ਆਪਾਂ ਆਉਣ ਵਾਲੇ ਸਮੇਂ ਤੇ ਫੇਰ ਜਿਹੜਾ ਉਹ ਗੁਰਮਤਿ ਵਿਚਾਰਾਂ ਕਰਕੇ ਮਹਾਂਪੁਰਖਾਂ ਦੇ ਨਾਲ ਜਿਹੜੇ ਆਪਾਂ ਫੈਸਲੇ ਲੈਣੇ ਨੇ, ਜੋ ਬਚਨ ਨਿਹੰਗ ਸਿੰਘ ਜਥੇਬੰਦੀਆਂ ਨੇ ਕੀਤੇ ਨੇ ਉਹਦੇ ਤੇ ਅਟਲ ਹੈ। ਪਰ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਤੋਂ ਜਿਹੜਾ ਪਹਿਲਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਦਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਸਾਰੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਹੈੱਡਕੁਆਟਰ ਹੁੰਦਾ ਸੀ ਸ੍ਰੀ ਅੰਮ੍ਰਿਤਸਰ ਸਾਹਿਬ। ਸਾਰੀਆਂ ਨਿਹੰਗ ਸਿੰਘ ਤਰਨੇ ਦਲ ਜਿਨ੍ਹਾਂ ਨੇ ਲਾਹੌਰ ਤੇ ਜਿਹੜਾ ਜਲੰਧਰ, ਕਾਬਲ, ਕੰਧਾਰ, ਅਫਗਾਨਿਸਤਾਨ, ਸ਼੍ਰੀਨਗਰ, ਬਹਾਵਲਪੁਰ, ਦਿੱਲੀ ਤੇ ਦਿੱਲੀ ਤੋਂ ਅੱਗੇ ਤੱਕ ਇਹ ਇਲਾਕੇ ਜਿੱਤੇ, ਇਹ ਨਿਹੰਗ ਸਿੰਘ ਜਥੇਬੰਦੀਆਂ ਦੀ ਵੱਡੀ ਦੇਣ ਹੈ। ਦਿੱਲੀ ਦੇ ਉੱਪਰ ਆਪਾਂ ਹੁਣ ਵੀ ਜਦੋਂ ਸਾਰੇ ਜਿੱਥੇ ਬੁੱਢਾ ਦਲ, ਤਰਨਾ ਦਲ ਇਕੱਤਰਤਾਈ ਦੇ ਨਾਲ ਲਾਲ ਕਿਲੇ ਦੇ ਸਾਹਮਣੇ ਬਹੁਤ ਵੱਡੇ ਪ੍ਰੋਗਰਾਮ ਹੁੰਦੇ ਨੇ। ਸੋ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਚਾਈ ਤੇ ਸਦਾ ਕਾਇਮ ਰਹੀਆਂ ਨੇ ਤੇ ਅੱਗੇ ਵੀ ਕਾਇਮ ਰਹਿਣਾ। ਸੋ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੇ ਇਹਨਾਂ ਨੂੰ ਦੁਬਾਰਾ ਸੇਵਾ ਮਿਲੀ ਹੈ ਤੇ ਇਹਨਾਂ ਨੂੰ ਜਿਹੜਾ ਜ਼ਰੂਰ ਸਹੀ ਫੈਸਲੇ ਉਹ ਲੈਣੇ ਚਾਹੀਦੇ ਨੇ, ਲੈਣੇ ਵੀ ਪੈਣੇ ਨੇ, ਕਿਉਂਕਿ ਇਹ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਗੁਰਮਤਾ ਸੋਧ ਕੇ ਸਾਰੇ ਪ੍ਰੇਮ ਪਿਆਰ ਦੇ ਨਾਲ ਜਦੋਂ ਗੁਰਮਤੇ ਇਤਿਹਾਸਕ ਪੱਖ ਨੂੰ ਅੱਗੇ ਰੱਖ ਕੇ ਜਿਹੜੇ ਫੈਸਲੇ ਲੈਂਦੀਆਂ ਨੇ, ਉਹਦੇ ਤੇ ਜਿਹੜਾ ਜ਼ਰੂਰ ਡਟਣਾ ਵੀ ਪੈਂਦਾ ਤੇ ਉਹ ਜਿਹੜਾ ਫੈਸਲਾ ਉਹ ਪ੍ਰਵਾਨ ਵੀ ਕਰਨਾ ਪੈਂਦਾ। ਜਿੱਥੇ ਬਾਬਾ ਅਵਤਾਰ ਸਿੰਘ ਜੀ ਹੋਰਾਂ ਦੇ ਆਪਾਂ ਗੱਲ ਕਰਦੇ ਹਾਂ, ਜਦੋਂ ਪਿਛਲੇ ਦਿਨੀ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ ਹੋਰਾਂ ਦੇ ਜਿਹੜੇ ਸਰੂਪ ਸੀ, ਉਹ ਜਿਹੜੇ ਉਹਨਾਂ ਨੂੰ ਸ਼੍ਰੋਮਣੀ ਪੰਥ ਸੇਵਕ ਦਾ ਜਿਹੜਾ ਮਹਾਨ ਉਪਾਧੀ ਦੇ ਨਾਲ ਸਨਮਾਨ ਕੀਤਾ ਗਿਆ। ਉਹਨਾਂ ਦੀ ਤਸਵੀਰ ਜਿਹੜੀ ਉੱਥੇ ਕੇਂਦਰੀ ਅਜਾਇਬ ਘਰ ਦੇ ਵਿੱਚ ਸੁਭਾਏਮਾਨ ਕੀਤੀ ਗਈ। ਇਹ ਸੇਵਾਵਾਂ ਨੇ, ਲੰਗਰ ਦੀਆਂ ਸੇਵਾਵਾਂ ਵੱਡੀਆਂ ਵੱਡੀਆਂ ਸ਼ਤਾਬਦੀਆਂ ਦੇ, ਹੁਣ ਅਨੰਦਪੁਰ ਸਾਹਿਬ ਵਿੱਚ ਹੋਲਾ ਮਹੱਲਾ ਮਨਾਇਆ ਤੇ ਨਾਲ ਹੀ ਦਮਦਮਾ ਸਾਹਿਬ ਦੇ ਵਿੱਚ ਬਹੁਤ ਵੱਡੇ ਵਿਸਾਖੀ ਦੇ ਪ੍ਰੋਗਰਾਮ ਹੁੰਦੇ ਨੇ। ਮੈਂ ਬੇਨਤੀ ਕਰਦਾ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਦਲ ਪੰਥ ਬਾਬਾ ਬਿਧੀ ਚੰਦ ਜੀ ਵੱਲੋਂ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਕੀਤਾ ਜਾਣਾ। ਅੱਜ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਸਾਹਿਬ ਕਿਰਪਾ ਕਰਨ। ਜਥੇਦਾਰ ਬਾਬਾ ਅਵਤਾਰ ਸਿੰਘ ਜੀ ਇਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ ਤੇ ਇਹ ਉਹ ਮਹਾਨ ਜਿਹੜੀ ਦਲ ਪੰਥ ਬਾਬਾ ਬਿਧੀ ਚੰਦ ਹੈ, ਉਹਦੀਆਂ ਜਿਹੜੀਆਂ ਸੇਵਾਵਾਂ ਜਿਵੇਂ ਬਾਬਾ ਸੋਹਣ ਸਿੰਘ ਜੀ, ਜਿਵੇਂ ਬਾਬਾ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ ਕਰਦੇ ਰਹੇ, ਜਿਸ ਕੈ ਮਸਤਕ ਭਾਗ ਸੇ ਸੇਵਾ ਲਾਇਆ। ਸੋ ਬਾਬਾ ਅਵਤਾਰ ਸਿੰਘ ਜੀ ਉਸੇ ਤਰ੍ਹਾਂ ਸੇਵਾਵਾਂ ਬਹੁਤ ਚੜ੍ਹਦੀ ਕਲਾ ਨਾਲ ਨਿਭਾ ਰਹੇ ਨੇ। ਕਹਿਣਾ ਬਹੁਤ ਸੌਖਾ ਹੁੰਦਾ, ਕਰਨੇ ਬਹੁਤ ਕਾਰਜ ਔਖੇ ਹੁੰਦੇ ਨੇ। ਬਾਬਾ ਅਵਤਾਰ ਸਿੰਘ ਜੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਸੇਵਾਵਾਂ ਨਿਭਾ ਰਹੇ ਨੇ। ਸਾਰੇ ਦਲਾਂ ਪੰਥਾਂ ਦੇ ਵਿੱਚ ਇਸੇ ਤਰ੍ਹਾਂ ਮਹਾਰਾਜ ਇਕੱਤਰਤਾਈਆਂ ਬਖਸ਼ੀ ਰੱਖਣ। ਸੋ ਭਗਵਾਨ ਸਿੰਘ ਜੀ ਜੌਹਲ ਜਿਹੜੇ ਸਟੇਜ ਦੀ ਸੇਵਾ ਨਿਭਾ ਰਹੇ ਨੇ ਤੇ ਬਾਬਾ ਨੰਗਲੀ ਜੀ ਜਿਹੜੇ ਪੰਥ ਦੇ ਵਿਦਵਾਨ ਨੇ, ਉਹ ਵੀ ਹਾਜ਼ਰੀ ਲਵਾਈ ਉਹਨਾਂ ਨੇ ਵੀ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸਾਡੇ ਸਭ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਜਥੇਦਾਰ ਬਾਬਾ ਸੋਹਣ ਸਿੰਘ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦਾ, ਹਾਜ਼ਰੀ ਲਵਾਉਂਦਾ ਹੋਇਆ ਤੇ ਨਾਲ ਹੀ ਬੇਨਤੀ ਕਰਦਾ, ਗੁਰੂ ਸਾਹਿਬ ਕਿਰਪਾ ਕਰਨ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸੋ ਗੁਰੂ ਸਾਹਿਬ ਹਮੇਸ਼ਾ ਕਿਰਪਾ ਬਣਾਈ ਰੱਖਣ, ਹਮੇਸ਼ਾ ਚੜ੍ਹਦੀ ਕਲਾ ਬਖਸ਼ਣ। ਇੰਨਾ ਕੁਛ ਕਹਿੰਦਾ ਹੋਇਆ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਗੁਰਦੇਵ ਸਿੰਘ ਜੀ ਹੋਰਾਂ ਨਾਲ ਬਚਨ ਕਰ ਰਿਹਾ ਸੀ, ਬਾਬਾ ਜੀ ਤੁਸੀਂ ਵੀ ਦੋ ਮਿੰਟ ਪੁਰਾਣੇ ਸਿੰਘ ਹੋ, ਕਹਿੰਦੇ ਨਹੀਂ ਬਾਬਾ ਜੀ ਤੁਸੀਂ ਸਭ ਕੁਝ ਕਰਦੇ ਹੋ, ਜੋ ਵੀ ਗੱਲ ਹਾਜ਼ਰੀ ਲਵਾਉਣੀ ਹੈ। ਬਾਬਾ ਜੋਗਾ ਸਿੰਘ ਜੀ ਮਹਾਂਪੁਰਖ ਦਲ ਪੰਥ ਬਾਬਾ ਬਿਧੀ ਚੰਦ ਜੀ ਤਿਆਗ ਦੀ ਮੂਰਤ ਨੇ ਮਹਾਂਪੁਰਖ, ਗੁਰੂ ਸਾਹਿਬ ਕਿਰਪਾ ਕਰਨ। ਇੰਨਾ ਕੁਛ ਕਹਿੰਦਾ ਹੋਇਆ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਫਤਿਹ ਗਜਾਉਂਦਾ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਗਜਾਵੇ ਸੱਚਖੰਡ ਵਾਸੀ ਜਥੇਦਾਰ ਬਾਬਾ ਸੋਹਣ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।